ਜਿਹੜਾ ਯੋਧ ਨਸ਼ੇ ਵਿਰੁੱਧ ਮੁਹਿੰਮ ਹੈ ਉਹ ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ 7 ਕਿਲੋ 122 ਗ੍ਰਾਮ ਹਿਰੋਇਨ ਬਰਾਮਦ ਕੀਤੀ ਹੈ ਔਰ ਇਹਦੇ ਚ ਇੱਕ ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਉਹ ਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਕਿੰਗਪਿਨ ਹੈ ਔਰ ਸਮਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਇੰਚਾਰਜ ਨੇ ਉਹਨਾਂ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਚ ਜਿਹੜੀ ਅਰੈਸਟ ਹੋਈ ਉਹ ਵਿਡਾਲੀ ਛਾਟਾ ਤੋਂ ਹੋਈ ਹੈ ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਤਾਂ ਨਾਂ ਹੈਗਾ ਯਾਸੀਨ ਮੁਹੰਮਦ ਤਕਰੀਬਨ 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ 4 ਮੁਕਦਮੇ ਦਰਜ ਹੈ ਪੰਜਾਬ ਦੇ ਵਿੱਚ ਇਸ ਵੇਲੇ ਲਾਲੜੂ ਮੁਹੱਲੀ ਦੇ ਵਿੱਚ ਰਹਿ ਰਿਹਾ ਆਰਮਜ਼ ਐਕਟ ਦੇ ਹੈ ਐਂਡੀਪੀਐਸ ਐਕਟ ਦੇ ਥੈਫਟ ਤੇ ਸਨੇਚਿੰਗ ਦੇ ਔਰ ਐਂਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸੰਬਰਾਲਾ ਖੰਨੇ ਦੇ ਵਿੱਚ ਔਰ ਅਨ EMPLOIED ਬੰਦਾ ਹੈ ਔਰ ਜਿਹੜਾ ਇਹ ਮੇਨ ਕਿੰਗਪਿੰਨ ਦੇ ਵਿੱਚ ਸਾਹਮਣੇ ਆਇਆ ਹੋਇਆ ਹੈਗਾ ਜਗਪ੍ਰੀਤ ਸਿੰਘ ਇਲियस ਜੱਗਾ ਸ਼ੇਰਪੁਰ ਤੈਬਾਨ ਪਿੰਡ ਧਰਮਕੋਟ थाना ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜਰਜ ਹੈ ਫਾਜ਼ਲਕਾਚ ਹੈ ਸਿਟੀ ਖੰਨਾ ਹੈ ਤਲਵੰਡੀ ਭਾਈ ਫਿਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫਿਰ ਦੁਬਾਰਾ ਐਂਡੀਪੀਐਸ ਐਕਟ ਤੇ ਆਰਮਜ਼ ਐਕਟ ਦੇ ਸੋ ਇਹ ਨੋਨ ਸਮਗਲਰ ਹੈ ਔਰ ਮਡਲੀ ਪੁੱਛ ਗਈ ਤੋ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਨਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਅੱਗੇ ਲੈ ਕੇ ਆ ਰਿਆ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿਣ ਤੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅੰਮ੍ਰਿਤਸਰ ਦਾ ਬਾਰਡਰ ਪੈਂਦਾ ਤਰਨਤਾਰਨ ਦਾ ਜਿਹੜਾ ਪੁਰਾਣਾ ਅੰਮ੍ਰਿਤਸਰ ਡਿਸਟ੍ਰਿਕਟ ਸੀ ਉੱਥੇ ਹੈਂਡਓਵਰ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਹੈ ਜਗਪ੍ਰੀਤ ਹੈ ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਮੁੜ ਕੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ ਐਕਟ ਤੇ ਐਨਡੀਪੀਐਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕਨਸਾਈਨਮੈਂਟ ਹੈਗੀਆਂ ਜ਼ਿਆਦਾ ਇਹਨਾਂ ਦੀ ਡਰੋਨ ਦੇ ਰਾਹੀਂ ਆਈਆਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਦੀ ਪੁੱਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਹੈ ਇਹਦੇ ਗੱਲਬਾਤ ਤੋਂ ਇਹਦੀ ਸਰਚ ਤੋਂ ਔਰ ਇਹਦੇ ਜਿਹੜੇ ਪਰਸਨਲ ਬਿਲੋਂਗਿੰਗਸ ਹੈ ਇਨਕਲੂਡਿੰਗ ਮੋਬਾਈਲ ਫੋਨ ਉੱਥੋਂ ਵੀ ਮਿਲੇ ਸੋ ਸਰ ਕਿੰਨੇ ਸਮੇਂ ਤੋਂ ਇਲੈਕਟਰਸ ਇੱਥੇ ਕਿੰਨਾ ਕੰਸਾਈਨ ਟੱਕਾ ਹੁਣ ਅੱਗੇ ਸੇਜ ਗਈ ਇਹ 4 ਦੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦਿੱਤੀਆਂ ਔਰ ਹਰੀਕਾ ਏਰੀਆ ਜ਼ਿਆਦਾ ਹੈ ਪ੍ਰੇਫਰ ਕਰ ਰਹੇ ਸੀਗੇ ਕਿਉਂਕਿ ਉੱਥੇ ਚਲੇ ਜਾਂਦੇ ਸੀ ਇੱਥੋਂ ਚੁੱਕ ਕੇ ਉਹ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਾਨੂੰ ਕਾਮਯਾਬੀ ਮਿਲੇਗੀ ਕਿਉਂਕਿ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਇਹ ਜਗਪ੍ਰੀਤ ਹੈ ਭੱਜਿਆ ਹੋਇਆ ਇਹਦੇ ਤੋਂ ਮਿਲ ਜੂਗਾ ਔਰ ਮੇਨ ਗੱਲ ਇੱਕ ਇਹਦੇ ਵਿੱਚ ਹੋਰ ਇੰਪੋਰਟੈਂਟ ਹੈ ਕਿ ਜਗਪ੍ਰੀਤ ਜਿਹੜਾ ਮਾਝਾ ਏਰੀਆ ਚੋਂ ਪਿਕਅਪ ਹੋ ਰਿਹਾ ਹੈ ਸਮਾਨ ਬੰਦਾ ਲਾਲਰੂ ਰਹਿੰਦਾ ਏ ਔਰ ਉੱਥੋਂ ਆ ਕੇ ਕੰਮ ਕਰਕੇ ਪਾਕਿਸਤਾਨ ਬੇਸ ਸਮਗਲਰਜ਼ ਨਾਲ ਕੰਟੈਕਟ ਜਿਹੜਾ ਜਗਪ੍ਰੀਤ ਦਾ ਹੈਗਾ ਤੇ ਮੁਹੰਮਦ ਯਾਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਸਾਰਾ ਜਿਹੜਾ ਮਾਲਵੇ ਦੇ ਵਿੱਚ ਸਪਲਾਈ ਆ ਜਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਿਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਏ ਦੇ ਵਿੱਚ ਐਕਟਿਵ ਹੈ ਜਗਪ੍ਰੀਤ ਉਹ ਇਹ ਤੋਂ ਲੈ ਜਾ ਕੇ ਉਹ ਸਮਾਨ ਅੱਗੇ ਵੇਚਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾਂ ਏਰੀਆ 'ਚ ਮੁਕਦਮੇ ਦਰਜ ਨੇ ਹਾਂਜੀ ਕਿੰਨੇ ਬੰਦੇ ਗਰੁੱਪ ਆਏ ਜਿਹਨੇ ਦੋ ਬੰਦੇ ਸਾਹਮਣੇ ਆਏ ਜੀ ਬਾਕੀ ਜਗਪ੍ਰੀਤ ਦੀ ਇਨਟਰੋਗੇਸ਼ਨ ਹੋਰ ਚੀਜ਼ਾਂ ਰਿਵੀਲ ਕਰੇਗੀ ਜੀ ਉਹ ਉਹ ਕਰ ਰਹੇ ਆ ਜੀ ਉਸ ਤੇ ਵੀ ਅਸੀਂ ਕੰਮ ਕਰ ਰਹੇ ਆ ਹੁਣ ਤੱਕ ਪਰਦੇਸ਼ ਨੂੰ ਦਾ ਕੋਨਟੈਕਟ ਕੀਤਾ ਹਾਂ ਜੀ ਪੁਲਿਸ ਨਾਲ ਕੋਨਟੈਕਟ ਕਰਾਂਗੇ ਜੀ ਅਜੇ ਤਾਂ ਲਾਲੂ ਰਹਿ ਰਿਹਾ ਏ ਉੱਥੇ ਵੀ ਇਹਦੇ ਤੇ ਖਿਲਾਫ ਸਨੇਚਿੰਗ ਦੇ ਤੇ ਹੋਰ ਪਰਚੇ ਦਰਜ ਨੇ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹੜੇ ਡੀਸੀਪੀ ਸਾਹਿਬ ਅ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਜੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇੰਚਾਰਜ ਸੀਆਈਏ 3 ਤੇ ਉਹਨਾਂ ਦੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨਾ ਜੀ ਸਰ ਇਹ ਜਿਹੜੀਆਂ ਡਿਊਰੀਗ ਉਹਨਾਂ ਫਲਡ ਹੋਈ ਸੀ ਜਿਹਦੇ ਪਹਿਲਾਂ ਨੂੰ ਅਗਰ ਦਿੱਤਾ ਹੈ ਲੇਟੈਸਟ ਹੈ ਜੀ ਹਾਂ ਜੀ ਕਿਹੜਾ ਯੂਗਰਲ ਸਪਾਸੇ ਸਾਰੇ ਨਾਲ ਹੋઈ ਕੋਈ ਚੱਲ ਰਿਹਾ ਬੇਸਿਕਲੀ ਤੁਹਾਨੂੰ ਪਤਾ ਹੀ ਹੈ ਦੇਖ ਲੈਂਦੇ ਜਿੱਥੇ ਥੋੜੀ ਬਥੀ ਓਪਨਿੰਗ ਮਿਲ ਰਹੀ ਹੈ ਕਿਉਂਕਿ ਫਲਡਸ ਕਰਕੇ ਸਾਰੀਆਂ ਸਕਿਉਰਿਟੀ ਫੋਰਸਸ ਵੀ ਬਿਜ਼ੀ ਹੈ ਤੇ ਕੁਝ ਉਹ ਏਰੀਆ ਵੀ ਇਨਐਕਸੈਸਿਬਲ ਹੋ ਗਿਆ ਸੀਗਾ ਉਸ ਤੋਂ ਇਹਨਾਂ ਫਾਇਦਾ ਲੈਂਦੇ ਰਹੇ ਸਰਦਾਰਾ ਪਾਲਿਕਾ ਵਿੱਚ ਕਾਫੀ ਸਮਾਂ ਤੁਹਾਨੂੰ ਦੱਸਿਆ ਜਾ ਰਿਹਾ ਕਿ ਐਕਟਿਵ ਹਾਂਜੀ ਪੁਲਿਸ ਦੀ ਗ੍ਰਿਫਟ ਕਿੰਨੇ ਚਿਰ ਤੋਂ ਬਾਅਦ ਹੈ ਨਹੀਂ 2023 ਤੋਂ ਉਹਦੇ ਖਿਲਾਫ ਮੁਕੱਦਮੇ ਦਰਜ ਨੇ ਜਿਵੇਂ ਪੁਰਾਣਾ ਪਰ ਰਿਕਾਰਡ ਦੇ ਹੈ 21 'ਚ ਵੀ ਪਰਚਾ ਦਰਜ ਹੈ 21 'ਚ ਦੋ ਪਰਚੇ ਹੈ 23 'ਚ ਹੈ ਫਿਰ ਹੁਣ 25 'ਚ ਵੀ ਇੱਕ ਲੇਟਸ ਹੈਗਾ ਸਭਰਾਲੇ ਦਾ ਇਦਾਂ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜ਼ਿਆਦਾਤਰ ਜਿਹੜਾ ਯਾਸੀਨ ਜਗਪ੍ਰੀਤ ਹੈ 24 ਤੋਂ 25 ਤੋਂ ਹੋਇਆ ਹੈ ਯਾਸੀਨ ਦੇ ਖਿਲਾਫ ਜਿਹੜੇ ਪੁਰਾਣੇ ਮੁਕੱਦਮੇ ਤੁਹਾਨੂੰ ਦੱਸੇ ਹੋਏ ਹੈ ਇਹ ਕਈ ਜੀ ਥੈਂਕ ਯੂ ਜੀ